ਤੁਹਾਡਾ ਸਾਡੇ ਇਸ YouTube channel 'ਚ। ਇਹ ਸਾਡੇ ਚੈਨਲ ਦੀ ਸਭ ਤੋਂ ਪਹਿਲੀ ਵੀਡੀਓ ਹੈ। ਹਾਂ, ਇਸ ਚੈਨਲ ਬਣਾਉਣ ਦਾ ਤੇ ਇਹ ਵੀਡੀਓ ਬਣਾਉਣ ਦਾ ਸਾਡਾ ਮੋਟਿਵ ਇਹ ਸੀਗਾ ਕਿ ਸਾਡੇ ਬਹੁਤ ਸਾਰੇ ਸਾਥੀ ਨੇ ਜਿਨ੍ਹਾਂ ਨੇ ਪੇ ਸਕੇਲ ਲਈ ਕੇਸ ਕਰ ਵੀ ਲਿਆ ਹੈ ਤੇ ਬਹੁਤ ਸਾਰੇ ਸਾਥੀਆਂ ਦੇ ਸਪੀਕਿੰਗ ਆਰਡਰ ਵੀ ਆ ਗਏ ਨੇ, ਪਰ ਉਹ ਸਾਰੇ ਇਸ ਜਾਣਕਾਰੀ ਤੋਂ ਅਧੂਰੇ ਨੇ ਕਿ ਇਹ ਕੇਸ ਕਿਵੇਂ ਕੰਮ ਕਰ ਰਹੇ ਨੇ, ਕਿਵੇਂ ਇਹ ਸਾਰੇ ਕੇਸ ਚੱਲ ਰਹੇ ਨੇ, ਕਿਉਂ ਲਾਏ ਗਏ ਸੀਗੇ, ਕੀ ਇਹਦਾ ਰੀਜ਼ਨ ਸੀਗਾ ਤੇ ਕੀ ਸਾਨੂੰ ਮਿਲਣਾ ਸੀ ਤੇ ਕੀ ਅਸੀਂ ਪ੍ਰਾਪਤ ਕਰ ਲਿਆ ਹੈ। ਜਦੋਂ ਕੋਈ ਮੁੱਦਾ ਚੱਲ ਰਿਹਾ ਹੁੰਦਾ ਹੈ ਤੇ ਬਹੁਤ ਸਾਰੇ ਜਿਹੜੇ ਮੁੱਦੇ ਨੇ ਉਹਦੇ ਨਾਲ ਅੱਗੇ ਨਿਕਲ ਆਉਂਦੇ ਨੇ ਤੇ ਕਈ ਵਾਰੀ ਚੀਜ਼ਾਂ ਇੰਨੀ ਤੇਜ਼ ਹੋ ਜਾਂਦੀਆਂ ਆ ਕਿ ਗਰਾਊਂਡ ਲੈਵਲ 'ਤੇ ਸਾਥੀਆਂ ਨੂੰ ਦੱਸਣੀਆਂ ਜਾਂ ਸਾਥੀਆਂ ਤੱਕ ਸੁਨੇਹੇ ਜਿਹੜੇ ਆ ਉਹ ਨਹੀਂ ਪਹੁੰਚ ਸਕਦੇ, ਜਾਂ ਸਾਡੇ ਬਹੁਤ ਸਾਰੇ ਸਾਥੀ ਜਿਹੜੇ ਬਿਜ਼ੀ ਵੀ ਹੋਣਗੇ, ਮੈਰਿਡ ਹੋਣਗੇ ਜਾਂ ਦੂਰ ਦੁਰੇਡੇ ਮੋਸਟਲੀ ਪੋਸਟਡ ਨੇ, ਤੇ ਹਰ ਕੋਈ ਜਿਹੜਾ ਆ ਉਹ ਹਰ ਕੋਈ ਲੈਟਰ ਨਹੀਂ ਪੜ੍ਹ ਸਕਦਾ, ਹਰ ਕੋਈ ਮੈਸੇਜ ਨਹੀਂ ਪੜ੍ਹ ਸਕਦਾ। ਇਸ ਕਰਕੇ ਬਹੁਤ ਸਾਰੀ ਜਾਣਕਾਰੀ ਜਿਹੜੀ ਆ ਉਹ ਸਾਥੀਆਂ ਤੋਂ ਅਧੂਰੀ ਰਹਿ ਜਾਂਦੀ ਸੀ। ਕੋਈ ਵੀ ਸਾਥੀ ਸਾਡਾ ਕਿਸੇ ਵੀ ਜਾਣਕਾਰੀ ਤੋਂ ਵਾਂਝਾ ਨਾ ਰਵੇ, ਇਸ ਕਰਕੇ ਇੱਕ ਨਵੀਂ ਸ਼ੁਰੂਆਤ ਕਰ ਰਹੇ ਹਾਂ ਜੀ Punjab Pay Scale News channel ਤੋਂ। ਬਿਨਾਂ ਕਿਸੇ ਦੇਰੀ ਦੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਹ ਸਾਡੀ ਵੀਡੀਓ ਨੰਬਰ 1 ਹੋਊਗੀ ਜੀ। Who is Dr. Saurabh Sharma? ਸਾਰਿਆਂ ਨੇ ਹੀ ਹੁਣ ਤੱਕ ਡਾਕਟਰ ਸੌਰਵ ਸ਼ਰਮਾ ਦਾ ਨਾਮ ਸੁਣ ਲਿਆ ਹੋਵੇਗਾ, ਪਰ ਇਹ ਕੌਣ ਨੇ, ਇਹਨਾਂ ਨੇ ਕਿਸ ਲਈ ਕੇਸ ਲਗਾਇਆ ਸੀਗਾ, ਉਸ ਕੇਸ ਦਾ ਮੋਟਿਵ ਕੀ ਸੀਗਾ ਤੇ ਕੇਸ ਕਿਸ ਦੇ ਬਾਰੇ ਸੀਗਾ, ਇਹਦੇ ਬਾਰੇ ਬਹੁਤ ਘੱਟ ਸਾਥੀਆਂ ਨੂੰ ਜਾਣਕਾਰੀ ਹੋਊਗੀ। ਤੋ ਅਸੀਂ ਇੱਕ ਪਹਿਲ ਕੀਤੀ ਹੈ ਜੀ, ਜਿਹਦੇ ਵਿੱਚ ਅਸੀਂ ਸਾਰੇ ਮੁੱਦੇ ਅੱਗੇ ਚੱਲ ਕੇ ਡਿਸਕਸ ਕਰਾਂਗੇ ਕਿ 5th pay scale ਕੀ ਹੈ, 6th pay scale ਕੀ ਹੈ, 148% DA ਕੀ ਹੈ, 221% ਵਾਲਾ ਕੇਸ ਕੀ ਹੈ, 252 ਵਾਲਾ ਕੀ ਹੈ। ਆਉਣ ਵਾਲੀਆਂ ਫਿਊਚਰ ਵੀਡੀਓਜ਼ ਦੇ ਵਿੱਚ ਤੁਹਾਡੇ ਜੇ ਰਿਸਪੌਂਸ ਵਧੀਆ ਰਹਿੰਦਾ ਹੈ ਤਾਂ ਅਸੀਂ ਹਰ ਇੱਕ ਮੁੱਦੇ ਜਿਹੜੇ ਆ ਉਹ ਕਵਰ ਕਰਾਂਗੇ। ਸੋ ਆਪਾਂ ਟੌਪਿਕ 'ਤੇ ਵਾਪਸ ਆਉਂਦੇ ਹਾਂ। ਇੱਕ ਆਹ ਕੇਸ ਆ ਸਾਥੀਓ, CWP 15896, Doctor Saurabh Sharma, sorry spelling mistake ਹੋ ਗਈ ਥੋੜ੍ਹੀ ਜਿਹੀ, ਵਰਸਸ ਸਟੇਟ ਆਫ ਪੰਜਾਬ। ਇਹ ਕੇਸ ਕੀ ਸੀਗਾ, ਆਜੋ ਆਪਾਂ ਇਹਦੇ ਬਾਰੇ ਡਿਸਕਸ ਕਰਦੇ ਹਾਂ। ਸੋ ਸੌਰਵ ਸ਼ਰਮਾ ਕੌਣ ਸੀ? ਡਾਕਟਰ ਸੌਰਵ ਸ਼ਰਮਾ ਜੋ ਹੈ ਉਹ ਮੈਡੀਕਲ ਅਸਿਸਟੈਂਟ ਪ੍ਰੋਫੈਸਰ ਸੀਗੇ ਜੀ, ਜਿਨ੍ਹਾਂ ਦੀ ਭਰਤੀ ਦਾ ਜੋ ਨੋਟੀਫਿਕੇਸ਼ਨ ਸੀਗਾ ਜੀ ਉਹ 20/8/21 ਨੂੰ ਆਇਆ ਸੀਗਾ। ਜਦੋਂ ਇਹ ਲੜਾਈ ਜਿਹੜੀ ਆਪਾਂ ਸ਼ੁਰੂ ਕਰਨ ਲੱਗੇ ਸੀਗੇ ਤੇ ਬਹੁਤ ਸਾਰੇ ਸਾਥੀਆਂ ਨੇ ਨਾ ਸਾਨੂੰ ਇਹ ਕਹਿ ਕੇ ਡੀਮੋਟੀਵੇਟ ਕੀਤਾ ਸੀਗਾ ਕਿ ਸੌਰਵ ਸ਼ਰਮਾ ਦੀ ਭਰਤੀ ਤਾਂ ਜੀ 17/7 ਤੋਂ ਪਹਿਲੋਂ ਦੀ ਆ, ਸੋ ਇਸ ਕਰਕੇ ਸੌਰਵ ਸ਼ਰਮਾ ਆਪਣੇ ਤੇ ਲਾਗੂ ਹੀ ਨਹੀਂ ਹੁੰਦਾ, ਜਦ ਕਿ ਐਵੇਂ ਨਹੀਂ ਆ। ਮੈਂ ਤੁਹਾਨੂੰ ਪੂਰੀ ਫਾਈਲ ਵੀ ਪ੍ਰੋਵਾਈਡ ਕਰਵਾ ਦੂੰਗਾ ਗਰੁੱਪ ਦੇ ਡਿਸਕ੍ਰਿਪਸ਼ਨ ਦੇ ਵਿੱਚ, ਜੇ ਤੁਸੀਂ ਪੜ੍ਹਨੀ ਹੋਵੇ ਤੇ। ਉਹਦੇ ਵਿੱਚ ਮੇਰੇ ਖਿਆਲ ਨਾਲ ਭਰਤੀ ਦਾ ਨੋਟੀਫਿਕੇਸ਼ਨ ਵੀ ਆ, ਬਾਕੀ ਸਾਰੇ ਜਿਹੜੇ ਡਾਕੂਮੈਂਟ ਉਹ ਤੁਹਾਨੂੰ ਮਿਲ ਜਾਣਗੇ ਜੀ। ਸੋ ਡਾਕਟਰ ਸੌਰਵ ਸ਼ਰਮਾ ਜਿਹੜੇ ਨੇ, ਉਹ 97,700 ਵਾਲੇ ਗ੍ਰੇਡ ਪੇ ਦੇ ਵਿੱਚ ਸੀਗੇ ਅਕੋਰਡਿੰਗ ਟੂ 7 CPC। ਜਿਵੇਂ ਆਪਣਾ ਜਿਹੜਾ ਆ, ਜਿਵੇਂ ਆਪਣਾ PTT ਦਾ ਗ੍ਰੇਡ ਪੇ ਜਿਹੜਾ ਆ ਜਾਂ ਜਿਹਨੂੰ ਪੇ ਸਕੇਲ ਕਹਿੰਦੇ, ਉਹ 29,200 ਵਾਲਾ ਸੀ। ਹਾਂ, ਮਾਸਟਰ ਕੇਡਰ ਦਾ 35,400 ਸੀਗਾ, ਬਾਕੀ ਅਲੱਗ-ਅਲੱਗ ਪੋਸਟ ਦਾ ਜੋ ਅਲੱਗ-ਅਲੱਗ ਸੀ ਅਕੋਰਡਿੰਗ ਟੂ 7th CPC। So doctor Saurabh Sharma ਦਾ ਆਹ ਵਾਲਾ ਸੀਗਾ ਜੀ। ਸੋ ਡਾਕਟਰ ਸੌਰਵ ਸ਼ਰਮਾ ਕੀ ਕਰਦੇ ਨੇ? ਉਹ ਇੱਕ ਕੇਸ ਲਾਉਂਦੇ ਨੇ ਜਿਹਨੂੰ ਅੱਜ ਆਪਾਂ ਡਾਕਟਰ ਸੌਰਵ ਸ਼ਰਮਾ ਦੇ ਨਾਂ ਨਾਲ ਜਾਣਦੇ ਹਾਂ, ਸੌਰਵ ਸ਼ਰਮਾ ਵਾਲੇ ਕੇਸ ਦੇ ਨਾਂ ਨਾਲ ਜਾਣਦੇ ਹਾਂ। ਇਹ ਸੀਗਾ ਜੀ 15896। ਇਸ ਕੇਸ ਦੇ ਕੀ ਹਾਈਲਾਈਟਸ ਸਨ, ਉਹ ਆਪਾਂ ਡਿਸਕਸ ਕਰਦੇ ਹਾਂ। ਕੀ ਹਾਈਲਾਈਟਸ ਆਫ this case? ਇਹ ਕੇਸ ਦੇ ਕੁਝ ਸਾਥੀਓ ਕੀ ਹਾਈਲਾਈਟਸ ਸੀਗੇ ਜਿਹਨੂੰ ਡਿਸਕਸ ਕਰ ਲੈਨੇ। ਕੀ ਸੀਗਾ ਜੀ? The dispute, the claim, the core legal argument ਤੇ ਦੀ ਡਿਸਕ੍ਰਿਮੀਨੇਸ਼ਨ ਫੈਕਟਰ। ਡਿਸਪਿਊਟ ਦੇ ਵਿੱਚ ਡਾਕਟਰ ਸੌਰਵ ਸ਼ਰਮਾ ਨੇ ਕਿਹਾ ਕਿ ਸਰਕਾਰ ਕੀ ਕਰ ਰਹੀ ਹੈ ਜੀ, ਇਹ ਸਾਨੂੰ ਲੋਅਰ ਪੇ ਸਕੇਲ ਦਿੱਤਾ ਜਾ ਰਿਹਾ ਆ 97,700 ਦਾ, ਇਹ on the base of instructions 17/7/2020। ਇਹਨਾਂ ਦਾ ਕਲੇਮ ਸੀ ਕੀ ਸੀਗਾ ਜੀ? ਇਹਨਾਂ ਦਾ ਕਲੇਮ ਸੀਗਾ ਕਿ ਇਹਨਾਂ ਦਾ ਜਿਹੜਾ ਹਾਈਅਰ ਸਕੇਲ ਆ, ਇਹਨਾਂ ਦਾ ਜਿਹੜਾ ਪੇ ਸਕੇਲ ਆ, ਉਹ ਹਾਈਅਰ ਆ। ਕਿਹੜਾ ਆ? 37,700 ਤੋਂ 67,000 ਵਾਲਾ ਪਲੱਸ 8600 ਗ੍ਰੇਡ ਪੇ, ਜਿਹੜਾ ਕਿ ਪ੍ਰਸਕ੍ਰਾਈਬ ਕੀਤਾ ਗਿਆ ਆ Punjab Medical Education Group A Service Rule 2016 ਦੇ ਵਿੱਚ। ਇਹ ਨਾਮ ਤੁਹਾਨੂੰ ਸੁਣਿਆ ਸੁਣਿਆ ਲੱਗ ਰਿਹਾ ਹੋਊਗਾ, ਮੈਂ ਅੱਗੇ ਜਾ ਕੇ ਡਿਸਕਸ ਕਰੂੰਗਾ। ਕੋਰ ਆਰਗੂਮੈਂਟ ਕੀ ਸੀਗਾ ਇਸ ਜੱਜਮੈਂਟ ਦਾ? ਕੋਰ ਆਰਗੂਮੈਂਟ ਕੀ ਸੀ? ਇਹਨੂੰ ਥੋੜਾ ਜਿਹਾ ਧਿਆਨ ਨਾਲ ਜੇ ਆਪਾਂ ਦੇਖੀਏ ਤਾਂ ਇਹਨਾਂ ਨੇ ਕਿਹਾ ਸੀਗਾ ਬੇਸਿਕਲੀ, ਇਹ ਮੈਂ ਥੋੜਾ ਇੰਗਲਿਸ਼ ਦੇ ਵਿੱਚ ਲਿਖਿਆ, ਇਹਨੂੰ ਮੈਂ ਤੁਹਾਨੂੰ ਵੈਸੇ ਸਮ ਅਪ ਕਰ ਦਿੰਦਾ ਹਾਂ। ਇਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਕਿ ਸਟੈਚੂਰੀ ਰੂਲਸ ਨੇ, ਜਿਹੜੇ ਸਟੈਚੂਰੀ ਰੂਲਸ ਨੇ, ਉਹ ਜਿਹੜੇ ਆ ਉਹਨਾਂ ਨੂੰ ਇੱਕ ਐਗਜ਼ੀਕਿਊਟਿਵ ਇੰਸਟਰਕਸ਼ਨ ਜਿਹੜੀ ਆ ਉਹ ਓਵਰਰਾਈਟ ਨਹੀਂ ਕਰ ਸਕਦੀ, ਕਿ statutory rules have supremacy over the executive instructions. The government cannot lower the pay scale defined in statutory rules through executive order without official amending the those rule. ਕਹਿਣ ਦਾ ਮਤਲਬ ਕਿ ਜਿੰਨਾ ਚਿਰ ਸਰਕਾਰ ਜਿਹੜੀ ਆ ਉਹ ਤੁਹਾਡੇ ਸਟੈਚੂਰੀ ਰੂਲਸ, ਜਿਹੜੇ ਕਿ ਸਰਵਿਸ ਰੂਲ ਹੁੰਦੇ ਨੇ, ਉਹਨਾਂ ਵਿੱਚ ਅਮੈਂਡਮੈਂਟ ਨਹੀਂ ਕਰਦੀ, ਓਨਾ ਚਿਰ ਤੁਹਾਡਾ ਇੱਕ ਨੋਟੀਫਿਕੇਸ਼ਨ ਕੱਢ ਕੇ ਪੇ ਸਕੇਲ ਜਿਹੜਾ ਆ ਉਹ ਚੇਂਜ ਨਹੀਂ ਕੀਤਾ ਜਾ ਸਕਦਾ। ਇਹਦੇ ਵਿੱਚ ਇੱਕ ਹੋਰ ਸਾਥੀਓ ਇਹਨਾਂ ਦਾ ਇੱਕ ਫੈਕਟਰ ਸੀਗਾ ਕਿ ਜਿਹੜੇ ਸਾਥੀ ਜਿਹੜੇ ਬਿਫੋਰ 2020 ਪ੍ਰਮੋਟ ਹੋਏ ਸੀਗੇ, ਮੈਡੀਕਲ ਅਸਿਸਟੈਂਟ ਪ੍ਰੋਫੈਸਰ ਬਣੇ ਸੀਗੇ, ਉਹ ਜਿਹੜੇ ਆ ਉਹ ਇਹਨਾਂ ਤੋਂ ਵੱਧ ਤਨਖਾਹ ਲੈ ਰਹੇ ਸੀ। ਸੋ ਇਹ ਵੀ ਇੱਕ ਇਹਨਾਂ ਦਾ ਪੁਆਇੰਟ ਸੀਗਾ ਜੀ। The dispute and the claim. ਸਾਥੀਓ, ਇਹ ਨਾ ਡਾਕਟਰ ਸੌਰਵ ਸ਼ਰਮਾ ਦੇ ਕੇਸ ਦੀ ਫਾਈਲ ਦੇ ਵਿੱਚੋਂ ਇੱਕ ਪੁਆਇੰਟ ਚੱਕਿਆ ਹੈ ਆਪਾਂ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ, ਜੇ ਤੁਸੀਂ ਇਹਨੂੰ ਪੌਜ਼ ਕਰਕੇ ਪੜ੍ਹਨਾ ਚਾਹੋ ਤਾਂ ਪੜ੍ਹ ਸਕਦੇ ਹੋ, ਕਿ ਜਿਹੜੇ ਪਟੀਸ਼ਨਰ ਜਿਹੜੇ ਆ ਉਹਨਾਂ ਦਾ ਕਲੇਮ ਇਹ ਆ ਕਿ ਉਹਨਾਂ ਨੂੰ ਪੇ ਇਹਦੇ ਅੰਡਰ ਮਿਲਣੀ ਚਾਹੀਦੀ ਆ ਜਿਹੜੀ ਕਿ ਇੰਨੀ ਬਣਦੀ ਆ, ਜਦ ਕਿ ਇਹਨੂੰ ਇਗਨੋਰ ਕਰਕੇ, ਸਟੈਚੂਰੀ ਰੂਲਸ ਨੂੰ ਇਗਨੋਰ ਕਰਕੇ ਡਿਪਾਰਟਮੈਂਟ ਜਿਹੜੀ ਆ ਉਹ ਰਿਲਾਈ ਅਪੋਨ ਕਰ ਰਹੀ ਹੈ ਡਿਸੀਜਨ, ਐਗਜ਼ੀਕਿਊਟਿਵ ਡਿਸੀਜਨ, ਤੇ ਉਹ ਪਟੀਸ਼ਨਰਸ ਨੂੰ ਦੇ ਰਹੀ ਹੈ ਆਹ ਵਾਲਾ ਪੇ ਸਕੇਲ, ਜਿਹਦੇ ਨਾਲ ਕਿ ਉਹਨਾਂ ਦੀ ਸੈਲਰੀ ਜਿਹੜੀ ਉਹ ਘਟ ਰਹੀ ਹੈ। ਇੰਨੀ ਬਣਦੀ ਸੀ, ਇੰਨੀ ਬਣ ਰਹੀ ਹੈ ਹੁਣ। ਸੋ ਇਹ ਟੈਕਨੀਕਲ ਗੱਲਾਂ ਨੇ, ਜੇ ਕੋਈ ਪੜ੍ਹਨਾ ਚਾਹਵੇ ਤਾਂ ਵੀਡੀਓ ਪੌਜ਼ ਕਰਕੇ ਪੜ੍ਹ ਸਕਦਾ ਹੈ। ਕੋਰ ਆਰਗੂਮੈਂਟ ਕੀ ਸੀਗਾ ਜੀ, ਜਿਹਦੇ ਕਰਕੇ ਅੱਜ ਆਪਾਂ ਇੱਥੇ ਖੜ੍ਹੇ ਹਾਂ ਕਿ ਬਹੁਤ ਸਾਰੇ ਸਾਥੀਆਂ ਤੇ ਸਾਥੀ ਪੰਜਾਬ ਪੇ ਸਕੇਲ 'ਚ ਆ ਗਏ ਨੇ? ਉਹ ਇਹ ਆਰਗੂਮੈਂਟ ਸੀਗਾ ਕਿ ਸਰਕਾਰ ਕੋਲ, ਰਿਸਪੋਂਡੈਂਟ ਕੋਲ ਕੋਈ ਵੀ ਹੱਕ ਨਹੀਂ ਹੈਗਾ ਕਿ ਸਟੈਚੂਰੀ ਰੂਲਸ ਨੂੰ ਸਾਈਡ ਤੇ ਕਰਕੇ ਐਗਜ਼ੀਕਿਊਟਿਵ ਜਿਹੜੀ ਇੰਸਟਰਕਸ਼ਨਸ ਆ ਉਹਦੇ ਬੇਸ ਤੇ ਤਨਖਾਹ ਦੇ ਦੇਣਾ। ਇਹ ਇਹਦਾ ਕੋਰ ਆਰਗੂਮੈਂਟ ਸੀਗਾ ਜੀ। ਤਾਂ ਕਰਕੇ ਆਪਾਂ ਅੱਜ ਇੱਥੇ ਖੜ੍ਹੇ ਹਾਂ ਸਿਰਫ ਸੌਰਵ ਸ਼ਰਮਾ ਦੇ ਇਹ ਲਾਈਨ ਦੇ ਬਦੌਲਤ। ਅੱਗੇ ਚੱਲਦੇ ਹਾਂ। ਬਹੁਤ ਸਾਰੇ ਸਾਥੀਆਂ ਦੇ ਦਿਮਾਗ ਦੇ ਵਿੱਚ ਹੁਣ ਦੋ ਕੁਐਸਚਨਸ ਆਏ ਹੋਣਗੇ ਕਿ ਇੱਕ ਤਾਂ ਸਟੈਚੂਰੀ ਰੂਲਸ ਕੀ ਹੁੰਦੇ ਨੇ, ਦੂਜਾ ਐਗਜ਼ੀਕਿਊਟਿਵ ਡਿਸੀਜਨਸ ਜਾਂ ਐਗਜ਼ੀਕਿਊਟਿਵ ਇੰਸਟਰਕਸ਼ਨਸ ਕੀ ਹੁੰਦੀਆਂ ਨੇ। ਇਹਨੂੰ ਆਪਾਂ ਸਮਝਦੇ ਹਾਂ in terms of ETT teacher. ਜੇ ਸੌਰਵ ਸ਼ਰਮਾ ਦੀ ਜਗ੍ਹਾ ETT teacher ਹੋਣ ਤੇ ਸਟੈਚੂਰੀ ਰੂਲਸ ਕੀ ਹੋਣਗੇ ਤੇ ਐਗਜ਼ੀਕਿਊਟਿਵ ਡਿਸੀਜਨਸ ਕੀ ਹੋਣਗੇ, ਜਿਨ੍ਹਾਂ ਦੀ ਗੱਲ ਇੱਥੇ ਕੀਤੀ ਗਈ ਹੈ ਜੀ, ਸਟੈਚੂਰੀ ਰੂਲਸ ਤੇ ਐਗਜ਼ੀਕਿਊਟਿਵ ਡਿਸੀਜਨਸ। ਜੇ ਆਪਾਂ ਇਹਦੀ ਗੱਲ ਕਰਦੇ ਹਾਂ in terms of ETT teachers, statutory rules versus executive decision. ਸੋ ਇਹ ਆ ਜੀ ਆਪਣੇ ਸਟੈਚੂਰੀ ਰੂਲਸ। ਇਹ ਨੋਟੀਫਿਕੇਸ਼ਨ ਤੁਸੀਂ ਕਦੇ ਨਾ ਕਦੇ ਆਪਣੀ ਜ਼ਿੰਦਗੀ 'ਚ ਜ਼ਰੂਰ ਦੇਖਿਆ ਹੋਵੇਗਾ, ਹਾਂ, ਜਿਹਨੂੰ ਕਿ ਆਪਾਂ 2018 ਦੇ ਸਰਵਿਸ ਰੂਲ ਵੀ ਕਹਿ ਦਿੰਦੇ ਆ, ਕਿਉਂਕਿ 2018 ਦੇ ਵਿੱਚ ਆਏ ਸੀਗੇ, ਆਪਣੇ ETT ਦੇ ਨੇ। ਇਹਨੂੰ ਤੁਸੀਂ, ਮੈਂ ਇਹਦੀ ਕਾਪੀ ਪ੍ਰੋਵਾਈਡ ਕਰਵਾ ਦੂੰਗਾ ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ, ਇਹਨੂੰ ਤੁਸੀਂ ਪੜ੍ਹ ਲਿਓ। ਇਹ ਕੀ ਨੇ? ਇਹਨਾਂ ਨੂੰ ਆਪਾਂ ਇਸ ਨਾਂ ਦੇ ਨਾਲ ਜਾਣਦੇ ਹਾਂ। ਤੁਹਾਡੇ ਸਰਵਿਸ ਰੂਲ ਦੇ ਜਦੋਂ ਤੁਸੀਂ ਆਪਣੀ ਅਪਾਇੰਟਮੈਂਟ ਲੈਟਰ ਨੂੰ ਰੀਡ ਕਰੋਗੇ ਤਾਂ ਉਹਦੇ 'ਚ ਇੱਕ ਪੁਆਇੰਟ ਆਉਂਦਾ ਆ ਕਿ ਤੁਸੀਂ ਜਿਹੜੇ ਆਹ ਸਰਵਿਸ ਰੂਲ ਦੇ ਅਧੀਨ ਭਰਤੀ ਹੋ ਰਹੇ ਹੋ।
ਫਿਰ ਇਸ ਹਿਸਾਬ ਨਾਲ ਐਗਜ਼ੀਕਿਊਟਿਵ ਡਿਸੀਜਨਸ ਕੀ ਨੇ? ਤੁਸੀਂ ਆਹ ਲੈਟਰ ਵੀ ਕਦੀ ਨਾ ਕਦੀ ਜ਼ਰੂਰ ਦੇਖਿਆ ਹੋਵੇਗਾ, ਜਿਹਦੇ ਵਿੱਚ ਸਾਡੀ ਜਿਹੜੀ ਆ ਸੈਲਰੀ ਆ ਫਿਕਸ ਕਰ ਦਿੱਤੀ ਗਈ ਸੀ। ਇਹ ਜਿਹੜਾ ਨੋਟੀਫਿਕੇਸ਼ਨ ਸੀਗਾ 21/10/20 ਨੂੰ ਆਇਆ ਸੀਗਾ। ਇਹ ਕੋਰ ਕਲਪਰੇਟ ਆ ਸਾਥੀਓ ਆਪਣਾ, ਜਿਹਦੇ ਕਰਕੇ ਅਸੀਂ ਅੱਜ ਇੰਨੇ ਘੱਟ ਦੇ ਵਿੱਚ ਆ। ਇਹੀ ਇੱਕ ਕੋਰ ਕਹਿ ਲਓ ਕਿ ਕਲਪਰੇਟ ਆ, ਜਾਂ ਕਹਿ ਲਓ ਕਿ ਇਹ ਮਤਲਬ ਆਪਣੀ ਕਹਾਣੀ ਦਾ ਮੇਨ ਵਿਲਨ ਇਹੀ ਲੈਟਰ ਆ। ਇੱਕ ਐਗਜ਼ੀਕਿਊਟਿਵ ਡਿਸੀਜਨ ਸੀਗਾ ਜੋ ਫਾਈਨੈਂਸ ਨੇ ਜਾਰੀ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਸਾਰੇ ਆਪਣਾ ਪ੍ਰਿੰਸੀਪਲ ਤੋਂ ਲੈ ਕੇ ਪੀਅਨ ਤੱਕ ਦੀਆਂ ਸੈਲਰੀ ਜਿਹੜੀਆਂ ਉਹ ਘਟਾ ਦਿੱਤੀਆਂ ਗਈਆਂ ਸੀ। ਮੈਂ ਇੱਕ ਇਹ ਚੀਜ਼ ਕਿਉਂ ਹਾਈਲਾਈਟ ਕੀਤੀ? ਮੈਂ ਤੁਹਾਨੂੰ ਸੌਰਵ ਸ਼ਰਮਾ ਨੂੰ ਆਪਣੇ ਕੇਸ ਦੇ ਨਾਲ ਜੋੜ ਕੇ ਦਿਖਾ ਦਿੱਤਾ। ਜੇ ਮਾਸਟਰ ਕੇਡਰ ਹੋਣਗੇ ਤਾਂ ਮਾਸਟਰ ਕੇਡਰ ਦੇ ਰੂਲ ਵੀ ਸੇਮ ਹੀ ਹੋਣਗੇ, ਜਾਂ ਹੋਰ ਕੋਈ ਦੇਖ ਰਿਹਾ ਸਾਥੀ ਲੈਕਚਰਰ ਜਾਂ ਕੋਈ ਵੀ ਹੈ ਨਾ, ਉਹਨਾਂ ਦੇ ਵੀ ਸੇਮ ਹੀ ਇਹ ਚੀਜ਼ ਹੋਈ ਸੀਗੀ। ਆਹ ਵਾਲਾ ਲੈਟਰ ਸੇਮ ਸੀਗਾ ਜੀ, ਆਹ ਵਾਲੇ ਸਟੈਚੂਰੀ ਰੂਲਸ ਉਹਨਾਂ ਦੇ ਹੋਰ ਹੋ ਸਕਦੇ ਨੇ। ਸੋ ਕਹਿਣ ਦੀ ਗੱਲ ਕੀ ਆ, ਮੁੱਕਦੀ ਗੱਲ ਇਹ ਕਿ ਜਿਹੜੇ ਆਹ ਵਾਲਾ ਲੈਟਰ ਆ, ਆਹ ਵਾਲਾ ਲੈਟਰ ਇਹ ਜਿਹੜਾ ਆ ਤੁਹਾਡੇ ਸਰਵਿਸ ਰੂਲ ਦੇ ਵਿੱਚ ਜਿਹੜੀ ਤਨਖਾਹ ਦੱਸੀ ਆ, ਇਹਨੂੰ ਓਵਰਰਾਈਟ ਨਹੀਂ ਕਰ ਸਕਦਾ। ਜੇ ਕਿਤੇ ਕੱਲ੍ਹ ਨੂੰ ਦੋਵਾਂ ਦੇ ਵਿੱਚ ਕਲੈਸ਼ ਹੋਇਆ ਤੇ ਆਹ ਲੈਟਰ ਜਿਹੜਾ ਹੈ ਇਹ ਸੁਪਰੀਮ ਹੈ, ਇਹਦੀ ਮੰਨੀ ਜਾਊਗੀ। ਇਹ ਮੇਨ ਮੁੱਦਾ ਜੋ ਆ ਸੌਰਵ ਸ਼ਰਮਾ ਦੇ ਵਿੱਚ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। So key points of the Saurabh Sharma judgment. ਜਿਵੇਂ ਕਿ ਤੁਹਾਨੂੰ ਪਤਾ ਆ, ਇਹ ਕੇਸ ਜਿਹੜਾ ਆ ਇਹ ਸਿੰਗਲ ਬੈਂਚ ਤੇ ਲੱਗਾ ਸੀਗਾ ਜੀ, ਇਹ ਫਿਰ ਐਲਪੀਏ ਤੇ ਗਿਆ ਜੀ, ਫਿਰ ਐਸਐਲਪੀ ਵੀ ਗਈ ਸੁਪਰੀਮ ਕੋਰਟ 'ਚ, ਫਿਰ ਰਿਵਿਊ ਵੀ ਗਈ, ਬਟ ਸਾਰੀ ਜਗ੍ਹਾ ਇਹ ਜਿਹੜੀ ਜੱਜਮੈਂਟ ਹੈ ਇਹ ਸਟੈਂਡ ਕਰੀ। ਤੇ ਕੋਈ ਕਾਰਨ ਸੀਗਾ ਜੀ, ਇਹ ਇੱਕ ਲੈਂਡਮਾਰਕ ਜੱਜਮੈਂਟ ਸੀਗੀ ਜੀ, ਜਿਹੜੀ ਕਿ ਉਸ ਤੋਂ ਬਾਅਦ ਬਹੁਤ ਸਾਰੇ ਕੇਸਿਸ ਦੇ ਵਿੱਚ ਜਿਹੜੀ ਆ ਯੂਜ਼ ਹੋਈ ਆ। ਦੋ ਇਹਦੇ ਮੁੱਖ ਜਿਹੜੇ ਆ ਉਹ ਕੀ ਪੁਆਇੰਟ ਸੀਗੇ ਜੀ, ਮੈਂ ਦੱਸ ਚੁੱਕਿਆ ਪਹਿਲੇ। ਸਟੈਚੂਰੀ ਰੂਲਸ ਜਿਹੜੇ ਪ੍ਰਵੇਲ ਓਵਰ ਐਗਜ਼ੀਕਿਊਟਿਵ ਜਿਹੜੇ ਉਹ ਨਹੀਂ ਕਰ ਸਕਦੇ ਆਪਣਾ, ਸੌਰੀ, ਜਿਹੜੇ ਸਟੈਚੂਰੀ ਰੂਲਸ ਆ ਉਹ ਪ੍ਰਵੇਲ ਓਵਰ ਕਰਦੇ ਆ ਐਗਜ਼ੀਕਿਊਟਿਵ ਇੰਸਟਰਕਸ਼ਨਸ ਨੂੰ, ਤੇ ਡਿਪਾਰਟਮੈਂਟ ਜਿਹੜਾ ਆ ਉਹ ਪਿਕ ਐਂਡ ਚੂਜ਼ the policy ਨਹੀਂ ਅਪਣਾ ਸਕਦਾ। ਇਹ ਪਿਕ ਐਂਡ ਚੂਜ਼ ਸਿਰਫ ਉਹਨਾਂ ਦੇ ਪ੍ਰਮੋਸ਼ਨ ਕਰਕੇ ਆ, ਸਾਡੇ ਤੇ ਸਿਰਫ ਆਹ ਚੀਜ਼ ਲਾਗੂ ਹੁੰਦੀ ਆ। So what makes the Saurabh Sharma's judgment so important? ਜੋ ਮੈਂ ਉੱਪਰ ਦਿਖਾਈ ਸੀਗੀ ਤੁਹਾਨੂੰ ਆਹ ਚੀਜ਼ ਆਹ, ਤਾਂ ਇਹਨਾਂ ਦਾ ਕਲੇਮ ਸੀਗਾ ਜੀ, ਕੋਰ ਆਰਗੂਮੈਂਟ ਤੇ ਕਲੇਮ ਸੀ, ਬਟ ਬਾਅਦ ਵਿੱਚ ਕੋਰਟ ਨੇ ਜਾ ਕੇ ਹੀ ਇਹ ਚੀਜ਼ ਮੰਨ ਲਈ ਕਿ hence the 2016 rules are governing in service, which have a statutory force, are operational and prescribe particular pay of post being held by petitioner, have no amendment so far. Same has been applied by ignoring the instructions of 17/7/20 which are contrary to 2016 rules. Hence, the respondent are directed to grant the petitioners to pay and the pay scale Envisaged in under the 2016 service rule. Basically Ki court ਨੇ ਕਹਿਤਾ ਕਿ ਜਿੰਨਾ ਚਿਰ ਤੁਸੀਂ ਰੂਲ ਅਮੈਂਡ ਨਹੀਂ ਕਰਦੇ, ਓਨਾ ਚਿਰ ਜਿਹੜਾ ਤੁਹਾਡਾ 17/7/2020 ਵਾਲਾ ਨੋਟੀਫਿਕੇਸ਼ਨ ਆ, ਉਹਦੇ ਬੇਸ ਤੇ ਤੁਸੀਂ ਤਨਖਾਹ ਜਿਹੜੀ ਆ ਉਹ ਰਿਵਾਈਜ਼ ਨਹੀਂ ਕਰ ਸਕਦੇ। ਸੋ ਕੋਰਟ ਨੇ ਕੀ ਕਹਿਤਾ ਕਿ ਜਿੰਨਾ ਚਿਰ 17/7/20 ਵਾਲੇ ਨੂੰ ਤੁਸੀਂ ਇੱਕ ਅਮੈਂਡਮੈਂਟ ਦੇ ਰੂਪ ਦੇ ਵਿੱਚ ਨਹੀਂ ਲੈ ਕੇ ਆਉਂਦੇ, ਓਨਾ ਚਿਰ ਤੁਸੀਂ ਤਨਖਾਹ ਨਹੀਂ ਚੇਂਜ ਕਰ ਸਕਦੇ ਸੀ। ਸੋ ਕਨਕਲੂਜਨ ਕੀ ਨਿਕਲਦਾ, ਜਿਹੜੇ ਪੰਜਾਬੀ 'ਚ ਮੈਨੂੰ ਦੇਖਣਾ ਚਾਹੁੰਦੇ ਨੇ, ਕਿ ਜਿਹੜੇ ਸਰਵਿਸ ਨਿਯਮ ਨੇ ਉਹ ਸਰਵਉੱਚ ਨੇ ਜੀ। ਕਿਸੇ ਵੀ ਕਿਸਮ ਦੀਆਂ ਸਰਕਾਰੀ ਚਿੱਠੀਆਂ ਕਦੇ ਵੀ ਵਿਭਾਗ ਦੇ ਸਟੈਚੂਟਰੀ ਰੂਲਸ ਤੋਂ ਉੱਪਰ ਨਹੀਂ ਹੋ ਸਕਦੀਆਂ। ਜਦੋਂ ਤੱਕ 2018 ਚ 2016 ਵਾਲੇ ਨਿਯਮਾਂ 'ਚ ਸੋਧ ਨਹੀਂ ਹੁੰਦੀ, ਸਰਕਾਰ ਸਿਰਫ ਇੱਕ ਚਿੱਠੀ ਰਾਹੀਂ ਤਨਖਾਹ ਘਟਾ ਕੇ ਕੇਂਦਰੀ ਸਕੇਲ ਲਾਗੂ ਨਹੀਂ ਕਰ ਸਕਦੀ। ਸੋ ਇਹ ਸੀਗਾ ਜੀ ਇਹਦਾ ਨਿਚੋੜ ਸੌਰਵ ਸ਼ਰਮਾ ਦਾ। ਇਹਦੀ ਇੱਕ ਟਾਈਮਲਾਈਨ ਸੀਗੀ ਜੀ। ਇਹਦੀ ਟਾਈਮਲਾਈਨ ਕੀ ਸੀਗੀ ਕਿ 25 ਜੁਲਾਈ 2023 ਨੂੰ ਇਹ ਕੇਸ ਫਾਈਲ ਹੁੰਦਾ ਆ, ਇਹਦਾ ਡਿਸਾਈਡ ਹੁੰਦਾ ਹੈ 13 ਸਤੰਬਰ 2024 ਨੂੰ। ਐਲਪੀਏ ਸਰਕਾਰ ਇਹਨੂੰ ਡਬਲ ਬੈਂਚ ਤੇ ਲੈ ਜਾਂਦੀ ਹੈ ਜੀ। ਹਾਂ, ਸਰਕਾਰ ਐਲਪੀਏ ਫਾਈਲ ਕਰਦੀ ਹੈ ਸੌਰਵ ਸ਼ਰਮਾ ਦੇ ਖਿਲਾਫ 25 ਨਵੰਬਰ ਨੂੰ, 10 ਨਵੰਬਰ ਨੂੰ ਡਿਸਪੋਜ਼ ਹੋ ਜਾਂਦੀ ਆ। ਸਾਈਡ ਬਾਈ ਸਾਈਡ ਇਹ ਮਸਲਾ ਸੁਪਰੀਮ ਕੋਰਟ 'ਚ ਚੱਲ ਜਾਂਦਾ ਆ, ਉਹਨੂੰ ਮੈਂ ਇੰਕਲੂਡ ਨਹੀਂ ਕੀਤਾ ਐਸਐਲਪੀ ਤੇ ਆਰਏ ਤੇ। ਇਨ ਮੀਨਵਾਈਲ ਟਾਈਮ ਇਹਦੀ ਸੀਓਸੀਪੀ ਫਾਈਲ ਹੋ ਜਾਂਦੀ ਹੈ 2 ਦਸੰਬਰ ਨੂੰ। ਇੱਥੇ ਇੱਕ ਸਰਕਾਰ ਦੀ ਚਲਾਕੀ ਦੇਖੋ, ਇਹ ਡਿਸਾਈਡ ਹੁੰਦੀ ਹੈ ਜੀ 2 ਅਪ੍ਰੈਲ ਨੂੰ। 2 ਅਪ੍ਰੈਲ ਤੱਕ ਸੌਰਵ ਸ਼ਰਮਾ ਦੀ ਕੋਈ ਫਿਕਸੇਸ਼ਨ ਸਾਹਮਣੇ ਨਹੀਂ ਆਈ ਹੁੰਦੀ, ਕਿਸੇ ਵੀ ਤਰ੍ਹਾਂ ਦੀ ਕੋਈ ਸਪੀਕਿੰਗ ਆਰਡਰ ਨਹੀਂ ਆਇਆ ਹੁੰਦਾ। ਜਦੋਂ ਹੀ 2 ਅਪ੍ਰੈਲ ਨੂੰ ਇਹ ਕੇਸ ਡਿਸਾਈਡ ਹੁੰਦਾ ਆ, ਸੀਓਸੀਪੀ ਡਿਸਾਈਡ ਹੁੰਦੀ ਆ, ਸੀਓਸੀਪੀ ਡਿਸਪੋਜ਼ ਹੁੰਦੀ ਆ, ਗੌਰਮੈਂਟ ਕੀ ਕਰਦੀ ਹੈ? ਗੌਰਮੈਂਟ ਇੱਕ ਚਿੱਠੀ ਜਿਹੜੀ ਆ ਉਹ ਪਬਲਿਕ ਕਰਦੀ ਆ 4/4/2025 ਨੂੰ। ਉਹ ਚਿੱਠੀ ਤੇ ਜਦੋਂ ਤਰੀਕ ਦੇਖੋ ਤਾਂ 26/3 ਦੀ ਆ, ਪਰ ਇਹਨਾਂ ਨੇ ਵੇਟ ਕੀਤੀ ਕਾਹਦੀ? ਸੀਓਸੀਪੀ ਡਿਸਪੋਜ਼ ਹੋਣ ਦੀ, ਕਿ ਸੌਰਵ ਸ਼ਰਮਾ ਇੱਕ ਵਾਰੀ ਆਪਣਾ ਕੇਸ ਬੰਦ ਕਰਵਾ ਲੇ, ਆਪਾਂ ਨੈਕਸਟ ਮੂਵ ਫੇਰ ਚੱਲਾਂਗੇ। ਉਹ ਚਿੱਠੀ ਦੇ ਵਿੱਚ ਕੀ ਸੀਗਾ? ਉਹ ਚਿੱਠੀ ਦੇ ਵਿੱਚ ਜੋ ਵੀ ਸੀਗਾ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਸਾਥੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਉਹ ਲੈਟਰ ਨੂੰ ਵੀ ਡਿਸਕਸ ਕਰ ਲਾਂਗੇ ਤੇ ਇਹਦਾ ਪਾਰਟ 2 ਵੀ ਲੈ ਕੇ ਆ ਰਹੇ ਹਾਂ ਤੇ ਬਹੁਤ ਜਲਦੀ ਆਪਾਂ ਬਾਕੀ ਮੁੱਦੇ ਵੀ ਕਵਰ ਕਰਾਂਗੇ। ਧੰਨਵਾਦ ਸਾਥੀਓ।